ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜਿਹੜਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਰਵੀ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵੀਰ ਪਸ਼ੂ ਲੈ ਕੇ ਆਉਂਦਾ ਡੇਲੀ ਰੂਟੀਨ ਦੇ ਵਿੱਚ, ਤੇ ਜ਼ਿਆਦਾਤਰ ਪਿਛਲੀਆਂ ਵੀਡੀਓ ਦੇ ਵਿੱਚ ਵੀ ਤੁਸੀਂ ਪਸ਼ੂ ਦੇਖਿਆ ਦੋਸਤੋ, ਤੇ ਵਹਿੜਾਂ ਲੈ ਕੇ ਆਉਂਦਾ ਵੀਰ। ਅੱਜ ਇਸ ਵੀਡੀਓ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਦੋਸਤੋ। ਇੱਕ ਦੋਂਦੀ ਵੱਛੀ, ਬੜੀ ਪਿਆਰੀ ਵੱਛੀ, ਠੀਕ ਆ ਜੀ, ਪੂਰੀ ਤਿਆਰੀ ਵਾਲੀ ਆ, ਇਹ ਦਿਖਾ ਦਾਂਗੇ, ਤੇ ਦੋ ਵਹਿੜਾਂ ਹੋਰ ਤੁਹਾਨੂੰ ਦਿਖਾਵਾਂਗੇ। ਇਹ ਵਹਿੜਾਂ ਦੋਸਤੋ ਵੈਸੇ ਸਮਾਂ ਕੋਈ ਹਫਤਾ ਹਫਤਾ, ਕੋਈ ਅੱਠ ਅੱਠ ਦਸ ਦਸ ਦਿਨ ਹਜੇ ਲੈ ਜਾਂਦੀਆਂ ਨੇ, ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤੇ ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਦੋਸਤੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਇਹ ਵੀਡੀਓ ਆ ਉਹ ਪਹੁੰਚ ਸਕੇ। ਸੋ ਠੱਠੀਆਂ ਖੁਰਦ ਦੋਸਤੋ ਵਿਜ਼ਿਟ ਕਰਨੀ ਹੈ, ਤੇ ਨਾਲ ਲੱਗਦੇ ਪਿੰਡ ਜਿਉਣੇ ਕੇ, ਮਰਾਣਾ ਪਿੰਡ, ਅਲੀਪੁਰ, ਰੱਤਾ ਗੁੱਦਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਸੋ ਅੱਜ ਤਰੀਕ ਦੋਸਤੋ ਛੱਬੀ ਜੂਨ ਤੇ ਮਾਰਨਿੰਗ ਕੋਈ ਨੌ ਕੁ ਵਜੇ, ਸਾਢੇ ਨੌ ਵਜੇ ਦਾ ਸਮਾਂ। ਪਸ਼ੂ ਸਾਰੇ ਗੱਭਣ ਦਿਖਾਉਣੇ ਆ ਤੁਹਾਨੂੰ। ਆਓ ਚੱਲਦੇ ਆਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਰਵੀ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ ਵਧੀਆ ਭਾਜੀ, ਕਿਰਪਾ ਮਾਲਕ।
ਠੀਕ ਆ। ਆ ਰਵੀ, ਵਧੀਆ ਚੱਲੀ ਜਾਂਦੇ ਵਪਾਰ ਦੇ ਕੰਮ ਵੀਰ?
ਹਾਂਜੀ ਭਾਜੀ, ਕਿਰਪਾ ਮਾਲਕ ਦੀ।
ਆਈ ਜਾਈ ਜਾਂਦਾ ਪਸ਼ੂ ਹਨਾ?
ਹਾਂਜੀ ਭਾਜੀ, ਹਾਂਜੀ।
ਤੇ ਅੱਜ ਆਪਣੇ ਕੋਲ ਤਿੰਨ ਵਹਿੜਾਂ ਨੇ ਟੋਟਲ, ਤਿੰਨ ਹੀ ਗੱਭਣ ਆ।
ਹਾਂਜੀ ਭਾਜੀ, ਤਿੰਨੇ ਗੱਭਣਾਂ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਇੱਕ ਤਾਂ ਬਿਲਕੁਲ ਤਿਆਰੀ ਵਾਲੀ ਵਹਿੜ ਆਪਣੇ ਕੋਲ ਆ ਗਈ ਆ।
ਹਾਂਜੀ ਭਾਜੀ, ਇਹ ਪਹਿਲਾ ਸੂਆ ਵੱਛੀ ਆ, ਬਿਲਕੁਲ ਤਿਆਰ ਹੀ ਆ ਜੀ।
ਠੀਕ ਆ ਜੀ।
ਦੋ ਚਾਰ ਦਿਨ ਲੈ ਜੂ।
ਅੱਛਾ ਰਵੀ, ਮੂੰਹੋਂ ਦੰਦੀ ਤੁਸੀਂ ਦੱਸਿਆ ਦੋਂਦੀ ਆ?
ਭਾਜੀ ਦੋਂਦੀ ਦੋਂਦੀ ਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਦੋਂਦੀ ਵੱਛੀ ਆ। ਇੱਕ ਵਾਰੀ ਪੂਰਾ ਬਾਡੀ ਸਟਰਕਚਰ ਮੈਂ ਤੁਹਾਨੂੰ ਇਹਦਾ ਦਿਖਾ ਦਾਂ। ਹਾਈਟ ਬਹੁਤ ਸੋਹਣੀ ਹੈ, ਵੈਸੇ ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੋਂਦੀ ਵੱਛੀ ਆ। ਸੋ ਥਣ ਥੁਣ ਦੀ ਬਹੁਤ ਸਫਾਈ ਆ, ਇੱਧਰ ਦੇਖੋ, ਠੀਕ ਹੈ ਜੀ। ਸੋ ਬਹਿਣੀ ਸਾਈਡ ਤੋਂ ਤੁਸੀਂ ਇਹ ਥਣ ਦੇ ਬਾਅਦ ਦੇਖੋ ਜੀ, ਠੀਕ ਹੈ ਜੀ। ਬੜਾ ਸੋਹਣਾ ਥਣ ਦੋਸਤੋ, ਨੋਕ ਵਾਲਾ ਥਣ ਹੈ, ਕਲਮੀ ਥਣ, ਤੇ ਵਿਰਲ ਵੁਰਲ ਬੜੀ ਸਪੈਸ਼ਲ ਆਪਸੀ ਥਣਾਂ ਦੀ, ਠੀਕ ਹੈ ਜੀ। ਹੱਥੀ ਚਵਾਈ ਦਾ ਥਣ ਲੱਗਾ ਵੱਛੀ ਨੂੰ, ਤੇ ਵੱਛੀ ਬੜੀ ਪਿਆਰੀ ਹੈ, ਠੀਕ ਹੈ ਜੀ। ਰੰਗ ਰੁੰਗ ਬਹੁਤ ਸੋਹਣਾ, ਇੱਕ ਰੰਗ ਵਾਈਟ ਆ, ਵਿੱਚ ਕੁਝ ਕੁ ਜਿਹੜੇ ਆ ਟਾਵੇਂ ਟਾਵੇਂ ਜਿਹੜੇ ਆ ਬਲੈਕ ਸਪੋਟ ਆ। ਸੋ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਖੂਬਸੂਰਤ। ਸੋ ਜਿੱਦਾਂ ਕਿ ਦੋਸਤੋ ਵੱਛੀ ਪਹਿਲਣ ਸੂਣੀ ਆ, ਨਵੀਂ ਆ ਵੱਛੀ, ਮੂੰਹੋਂ ਦੰਦਾਂ ਦੇ ਵਿੱਚ ਵੀ ਅਜੇ ਕੂਲੀ ਆ, ਠੀਕ ਹੈ ਜੀ, ਦੋਂਦੀ ਵੱਛੀ ਆ। ਸੋ ਹਾਈਟ ਮੀਡੀਅਮ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ ਵੀ ਹਾਈਟ ਮੀਡੀਅਮ ਦੇ ਵਿੱਚ ਆ, ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਕਈ ਵਾਰ ਵਿਖਾਵੇ ਦੇ ਵਿੱਚ ਕਿਸੇ ਨੂੰ ਇਹ ਨਾ ਲੱਗੇ ਵੀ ਬਹੁਤ ਹੀ ਵੱਡਾ ਸਟੈਂਡਰਡ ਸਾਈਜ਼ ਆ, ਵੀ ਹਾਈਟ ਮੀਡੀਅਮ ਦੇ ਵਿੱਚ ਆ, ਸਟੇਟ ਪਟਾ। ਸੋ ਨਸਲ ਬਰੀਡ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਆਹ ਦੇਖੋ, ਸੋ ਸੋਹਣਾ ਵਜੂਦ ਆ ਵੱਛੀ ਦਾ, ਬਹੁਤ ਪਿਆਰੀ ਆ। ਦਿੱਖ ਵਾਈਜ਼ ਵੇਖੀਏ ਦੋਸਤੋ ਤੇ ਦਿੱਖ ਬਹੁਤ ਪਿਆਰੀ ਆ ਵੱਛੀ ਦੀ। ਸੋ ਆਰਡਰ ਆਰਡਰ ਕੁਆਲਿਟੀ ਬਹੁਤ ਸੋਹਣਾ, ਫਿਕਸ ਚੱਡਾ ਲੱਗਾ ਕਰਮਾਂ ਵਾਲੀ ਨੂੰ। ਤੇ ਦੁੱਧ ਵੀ ਆਪਾਂ ਸੋਹਣੇ ਦੀ ਉਮੀਦ ਕਰਦੇ ਆ ਵੀ ਦੁੱਧ ਵੀ ਸੋਹਣਾ ਚਵਾ ਦਊਗੀ। ਇੱਕ ਵਾਰੀ ਹੋਰ ਤੁਹਾਨੂੰ ਆਪਾਂ ਥੋੜਾ ਜਿਹਾ ਗਿੜਾ ਕਢਾ ਕੇ ਦਿਖਾ ਦਿੰਦੇ ਆ ਜੀ।
ਪੁੱਤ।
ਆਹ ਦੇਖੋ, ਰਵੀ, ਵੈਸੇ ਦਿਨ ਪੁੱਛਿਆ ਕੋਈ ਪੱਕੇ ਕੇ ਲੈ ਜੂਗੀ, ਦੋ ਚਾਰ ਦਿਨਾਂ ਚ ਕੱਢ ਜੂਗੀ?
ਭਾਜੀ ਚਾਰ ਪੰਜ ਦਿਨ ਕੱਢ ਹੀ ਜਾਣੇ ਇਹਨੇ।
ਵੀ ਵੈਸੇ ਲੱਗਣ ਡਿਆ ਵੀ ਪੂਰੀ ਤਿਆਰੀ ਤੇ ਆ, ਪਰ ਇੱਥੇ ਆ ਕੇ ਵੀ ਕਈ ਵਾਰ ਵਹਿੜਾਂ ਲੈ ਜਾਂਦੀਆਂ ਦੋ ਚਾਰ ਦਿਨ ਐਵੇਂ।
ਹਾਂਜੀ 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 ਭਾਜੀ। ਹਾਂਜੀ ਹਾਂਜੀ ਭਾਜੀ, ਇਹ ਕੋਈ ਪੁੜਾ ਪੜਾ ਤਾਂ ਨਹੀਂ ਵੈਸੇ ਨਵਾਇਆ ਨੇ, ਤੇ ਕਿਸੇ ਵੇਲੇ ਡੰਗਰ ਸਫ਼ਰ 'ਚ ਸੂ ਪੈਂਦਾ ਜੇ ਕੋਈ ਭੈਣ ਭਰਾ ਲੈ ਲੈਂਦਾ।
ਹਾਂਜੀ ਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਦੋਸਤੋ, ਆਲਮੋਸਟ ਤਿਆਰੀ ਜਿਹੜੀ ਹੈਗੀ ਉਹ ਕੰਪਲੀਟਡ, ਠੀਕ ਹੈ ਜੀ। ਬਾਕੀ ਜਾਂਦਿਆਂ ਪਸ਼ੂ ਸਫ਼ਰ 'ਚ ਵੀ ਸੂ ਸਕਦਾ, ਕੋਈ ਟਿਕ ਟਕਾ ਜਾਵੇ ਜੀ ਧਰ ਜੇ ਤਾਂ ਦੋ ਦੋ ਤੋਂ ਚਾਰ ਦਿਨ ਕੱਢ ਵੀ ਸਕਦਾ। ਤੇ ਥਣ ਥੁਣ ਜਿਹੜਾ ਦੋਸਤੋ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਸਾਹਮਣੇ ਆਊਗਾ। ਸੋ ਬਖਾਲਾ ਬਖੂਲਾ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ, ਤੇ ਬਾਕੀ ਰੰਗ ਬਾਜ ਆ ਕਰਮਾਂ ਵਾਲੀ, ਬਹੁਤ ਸੋਹਣਾ ਰੰਗ। ਇੱਕ ਰੰਗ ਵਾਈਟ ਆ ਤੇ ਵਾਈਟ ਦੇ ਵਿੱਚ ਬਹੁਤੇ ਵੀਰ ਪਸੰਦ ਕਰਦੇ ਆ। ਕੁਝ ਕੁ ਬਲੈਕ ਸਪੌਟ ਜਿਹੜੇ ਹੈਗੇ ਆ ਟਾਵੇਂ ਟਾਵੇਂ। ਆਹ ਦੇਖੋ ਜੀ,
ਬਿਲਕੁਲ ਠੰਡੀ ਧੀਰੀ ਹੈ ਭਾਜੀ।
ਆਹ ਦੇਖੋ ਜੀ। ਲਓ ਵੀ ਦੋਸਤੋ, ਬਹੁਤ ਪਿਆਰੀ ਵੱਛੀ ਹੈ, ਠੀਕ ਹੈ ਜੀ, ਬਹੁਤ ਪਿਆਰੀ ਵੱਛੀ ਆ। ਤੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖੋ, ਅਗਲੇ ਨਾਲ ਅਗਲਾ ਤੇ ਪਿਛਲੇ ਦਾ ਪਿਛਲਾ ਸਾਈਜ਼ ਵਿੱਚ ਬਰਾਬਰ, ਤੇ ਬਹੁਤ ਸੋਹਣਾ ਹਵਾਨਾ ਚੱਡਾ ਜਿਹੜਾ ਦੋਸਤੋ ਤਿਆਰ ਕਰੀ ਖੜੀ ਆ। ਰਵੀ, ਕੀ ਮੁੱਲ ਕਰਦਾ ਵੀਰੇ ਦਾ?
ਭਾਜੀ ਮੁੱਲ ਪਚਵੰਜਾ ਹਜ਼ਾਰ ਰੁਪਇਆ ਕਰਦੇ, ਪੰਜਾਹ ਦੀ ਦੇਵਾਂਗੇ।
ਆ ਪੰਜਾਹ ਦੀ ਆ, ਜੈਸ ਨੋ ਜੀ।
ਹਾਂਜੀ ਭਾਜੀ, ਕਰਾਂਗੇ ਥੋੜਾ ਬਾਲਾ ਮਾਨਤਾਨ, ਬਾਲਾ ਨਹੀਂ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਡਿਮਾਂਡ ਪਚਵੰਜਾ ਬਵੰਜਾ ਕੁਛ ਵੀ ਆ, ਲੈ ਤੇ ਜਿਹੜਾ ਵੀਰ ਨੇ ਦੱਸਿਆ ਵੀ ਪੰਜਾਹ ਹਜ਼ਾਰ ਦੀ ਦਵਾਂਗੇ ਤੇ ਵਿੱਚੋਂ ਛੋਟ ਛੱਪਾ ਕਰਾਂਗੇ। ਵੈਸੇ ਸ਼ੱਕ ਨਹੀਂਗਾ ਕੋਈ, ਵੱਛੀ ਬੜੀ ਪਿਆਰੀ ਆ। ਸੋ ਨਾਰਮਲੀ ਆਪਾਂ ਹਰ ਵਾਰ ਗੱਲ ਕਰਦੇ ਆ ਵੀ ਕਿਸੇ ਵੀਰ ਨੇ ਘਰੇ ਤਿਆਰ ਕੀਤੀ ਹੋਵੇ ਵੱਛੀ ਤੇ ਇੱਥੇ ਸਟੇਜ ਤੇ ਪਹੁੰਚੀ ਹੋਵੇ ਤੇ ਹਰ ਕੋਈ ਭਰਾ ਹੱਕ ਰੱਖਦਾ ਵੀ ਇੰਨੇ ਪੈਸੇ ਲਈਏ। ਬਾਕੀ ਬਹੁਤ ਪਿਆਰੀ ਆ। ਅੱਗੋਂ ਵੀਰ ਨੇ ਵੀ ਚਲੋ ਲੈ ਕੇ ਆਂਦੀ, ਆਪਦਾ ਜਲ ਪਾਣੀ ਲੈਣਾ ਹੁੰਦਾ, ਵਪਾਰੀ ਵਪਾਰ ਦਾ ਕੰਮ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਰਵੀ ਆਹ ਜਿਹੜੀ ਆਪਣੇ ਕੋਲ ਵਹਿੜ ਆ ਗਈ ਵੀਰ।
ਭਾਜੀ, ਇਹ ਵੀ ਪਹਿਲਾ ਸੂਆ, ਚਾਰ ਦੰਦ ਆ ਜੀ।
ਲਓ ਜੀ, ਇਹ ਵੀ ਦੋਸਤੋ ਚਾਰ ਦੰਦ ਵਹਿੜ ਤੁਹਾਨੂੰ ਦਿਖਾ ਰਹੇ ਆ, ਪਹਿਲਾ ਸੂਆ। ਤੇ ਇਹਦੇ 'ਚ ਦੋਸਤੋ ਮਿਕਸ ਅਪ ਜਿਹਾ ਹੈਗਾ, ਜਰਸੀ ਦਾ ਕ੍ਰੋਸ ਜਿਹੜਾ ਪੱਖ ਹੈਗਾ ਇਸ ਵਹਿੜ ਦੇ ਵਿੱਚ। ਆਹ ਦੇਖੋ, ਠੀਕ ਹੈ ਜੀ, ਛੋਟੇ ਜਿਹੇ ਕੰਨ ਆ, ਫੇਸ ਫੂਸ ਬੜਾ ਛੋਟਾ ਜਿਹਾ, ਬੋਦੀ ਵਾਲੀ ਆ, ਤੇ ਕੋਕਾ ਕੋਲਾ ਜਿਹਾ ਰੰਗ ਆ, ਬਰਾਊਨ ਕਲਰ ਦੇ ਵਿੱਚ ਆਪਾਂ ਜਿੱਦਾਂ ਜ਼ਿਕਰ ਕਰ ਦਿੰਦੇ ਆ ਵੀ ਬਰਾਊਨ ਕਾਫੀ ਕਲਰ ਜਿਹਾ ਰੰਗ ਆ। ਤੇ ਚਾਰ ਦੰਦ ਵੱਛੀ ਆ। ਤੇ ਰਵੀ ਖੁੱਲੇ ਡੁੱਲੇ ਦਿਨ ਲੈ ਜੂਓ ਜੇ ਅੱਠ ਦਸ।
ਹਾਂਜੀ ਹਾਂਜੀ, ਅੱਠ ਦਿਨ ਲੈ ਜੂ ਭਾਜੀ ਇਹ।
ਲਓ ਵੀ ਦੋਸਤੋ, ਹਫਤਾ ਹਜੇ ਸਮਾਂ ਲੈ ਜੂਗੀ, ਠੀਕ ਹੈ ਜੀ, ਹਫਤਾ ਡੇਢ ਹਫਤਾ ਮੀਨਸ ਵੀ ਦਸ ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਭਰਾ ਮੇਰਾ ਸੌਦਾ ਕਰ ਲਿਓ, ਠੀਕ ਹੈ ਜੀ।
ਬਣੂ ਬੁਣੂ ਚੰਗੀ ਭਾਜੀ।
ਆਹ ਵੇਖੋ, ਠੀਕ ਹੈ ਜੀ, ਸੋ ਸੋਹਣੀ ਫੇਸ ਕੁਆਲਿਟੀ ਆ। ਆਹ ਦੇਖੋ, ਠੀਕ ਹੈ ਜੀ, ਕੰਨ ਕੁੰਨ ਬੜੇ ਛੋਟੇ ਜਿਹੇ ਆ ਤੇ ਕੱਦ ਵੀ ਵੱਛੀ ਦਾ ਬਹੁਤ ਵਧੀਆ, ਪਿਆਰਾ ਕੱਦ ਆ, ਨਿੱਗਰ ਪਿੰਡੇ ਦੀ, ਭਰਵਾਂ ਜੁੱਸਾ ਪੂਰਾ, ਠੀਕ ਹੈ ਜੀ। ਤੇ ਥਣ ਥੁਣ ਜਿਹੜਾ ਦੋਸਤੋ ਜੋ ਮੇਨ ਗੱਲ ਦੱਸਣ ਵਾਲੀ ਆ ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਹੱਥੀ ਚਵਾਈ ਦਾ ਦੋਸਤੋ ਥਣ ਨਿਕਲ ਕੇ ਸਾਹਮਣੇ ਆਊਗਾ। ਸੂਣ ਤੋਂ ਬਾਅਦ ਦੀ ਗੱਲ ਕਰ ਲਈਏ ਪਸਮਾ ਦੀ, ਚਾਹੇ ਬਿਲਕੁਲ ਆਪਾਂ ਪਹਿਲਣ ਵੱਛੀ ਸੂਣੀ ਹੈ, ਨਾਰਮਲੀ ਇੱਕ ਹੱਥੀ ਚਵਾਈ ਵਾਲਾ ਨਿਕਲ ਕੇ ਜਿਹੜਾ ਥਣ ਸਾਹਮਣੇ ਆਊਗਾ, ਠੀਕ ਹੈ। ਲਓ ਜੀ, ਲਾਏ ਲੋਏ ਪੈ ਗਈ ਹੈ ਨਾ, ਹਾਂ ਵਾਹ ਵਾਹ ਲਾਇਆ ਹੈ ਨਾ।
ਹਾਂਜੀ ਭਾਜੀ, ਹਾਂਜੀ
ਹਾਂ ਲੈ ਲਓ ਵੀ ਦੋਸਤੋ, ਠੀਕ ਹੈ। ਸੋ ਪਿਆਰੀ ਵੱਛੀ ਆ ਦੋਸਤੋ ਤੇ ਤਿਆਰੀ ਵਾਲੀ ਆ, ਤਕਰੀਬਨ ਕੋਈ ਪੰਜਾਂ ਚੌਂ ਦਿਨਾਂ ਦੇ ਵਿੱਚ ਇਹ ਵੀ ਫੁੱਲ ਵਿਕਰੀ ਤੇ ਹੋਊਗੀ। ਕੋਈ ਕਿਸੇ ਕਿਸੇ ਵੀਰ ਨੇ ਜਾ ਕੇ ਸੇਲ ਵੀ ਕਰਨੀ ਆ ਤੇ ਤਾਂ ਵੀ ਤੁਸੀਂ ਆਪਣੀ ਵਿਉਂਤ ਬਣਾ ਸਕਦੇ। ਤੇ ਰਵੀ, ਇਹ ਆਪਾਂ ਦੇ ਕਿੰਨੇ ਦੀ ਦੇਣੀ ਅੱਜ?
ਭਾਜੀ ਇਹ ਚਾਲੀ ਦੀ ਦੇ ਹੀ ਦੇਣੀ ਆ, ਮੁੱਲ ਨਹੀਂ ਕਰਨਾ ਇਹਦਾ ਕੋਈ।
ਠੀਕ ਆ ਜੀ, ਤੇ ਚਾਲੀ ਦੀ ਆਪਾਂ ਹਾਂ ਨਾ ਜਿਹੜਾ ਕੰਮ ਹੀ ਆ।
ਹਾਂਜੀ ਹਾਂਜੀ ਹਾਂਜੀ, ਛੋਟ ਛੱਪਾ ਕਰਾਂਗੇ ਉਹ 'ਚ ਆਪਾਂ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਚਾਲੀ ਹਜ਼ਾਰ ਦੀ ਇਹ ਦਿੱਤੀ ਜਾਊਗੀ। ਤੇ ਵੈਸੇ ਅੱਜ ਮੌਸਮ ਮੂਸਮ ਬੜਾ ਸੋਹਣਾ ਨਾ, ਹਾਂ ਝੋਨੇ ਝਾਨੇ ਵੀ ਲੱਗ ਗਏ, ਵੈਸੇ ਮੀਂਹ ਦੀ ਪਾਣੀ ਦੀ ਵੀ ਲੋੜ ਆ ਸਾਰੇ ਪਾਸੇ।
ਭਾਜੀ, ਬਹੁਤ ਚੰਗਾ ਮੌਸਮ। ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ, ਸੌਖਾ ਹੋ ਗਿਆ ਭਾਜੀ ਥੋੜਾ ਜਿਹਾ।
ਤੇ ਚਲੋ ਬਹੁਤ ਵਧੀਆ, ਨਾਲੇ ਮੈਨੂੰ ਲੱਗਦਾ ਜੀਵ ਪਸ਼ੂ ਪੰਛੀਆਂ ਦਾ ਵੀ ਚੰਗਾ, ਗਰਮੀ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ ਭਾਜੀ, ਗਰਮੀ ਬਹੁਤ ਜ਼ਿਆਦੀ ਇਹਨਾਂ ਲਈ ਤੇ ਬਾਹਲਾ ਮਾੜਾ ਹੈ।
ਆ ਬਿਲਕੁਲ ਬਿਲਕੁਲ। ਲਓ ਦੋਸਤੋ, ਥੋੜੀ ਜਿਹੀ ਰਾਹਤ ਮਿਲੀ ਹੈ ਕਿਉਂਕਿ ਕਈ ਥਾਵਾਂ ਦੇ ਵਿੱਚ ਕਈ ਥਾਵਾਂ ਤੇ ਬਰਸਾਤ ਵੀ ਹੋਈ ਹੈ।
ਆਪਾਂ ਤਾਂ ਭਾਜੀ ਏਸੀ ਛੱਡ ਲੈਨੇ, ਪਰ ਇਹਨਾਂ ਲਈ ਏਸੀ ਨਹੀਂ ਨਾ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਤੇ ਵੈਸੇ ਇੰਨੀ ਗਰਮੀ ਪਈ ਹੈ, ਦੁੱਧ ਵੀ ਪਸ਼ੂ ਜਿਹੜੇ ਦੁਧਾਰੂ ਪਸ਼ੂ ਉਹ ਦੁੱਧੋਂ ਵੀ ਕਾਫੀ ਡਿੱਗੇ ਆ।
ਹਾਂਜੀ ਭਾਈ, ਜਿਹੜਾ ਵੀਹ ਕਿਲੋ ਵਾਲਾ ਹੈਗਾ ਉਹ ਪੰਦਰਾਂ ਦੇਣ ਦਿਆ, ਪੰਦਰਾਂ ਵਾਲਾ ਦਸ ਦੇਣ ਦਿਆ।
ਹਾਂ ਇਦਾਂ ਹੀ ਚੱਲਣ ਡਿਆ, ਬਹੁਤ ਗਰਮੀ ਪਈ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਚਾਲੀ ਹਜ਼ਾਰ ਦੀ ਵੱਛੀ ਮਿਲ ਜੂਗੀ, ਵਹਿੜ ਮਿਲ ਜੂਗੀ, ਚੌਕੀ ਵੱਛੀ ਆ ਮੂੰਹੋਂ ਦੰਦੀ। ਕੋਈ ਭਰਾ ਘਰੇ ਆਣ ਕੇ ਆਪਦੀ ਤਸੱਲੀ ਕਰ ਸਕਦਾ, ਠੀਕ ਹੈ ਜੀ। ਸੋ ਵੱਛੀ ਚੰਗੀ ਆ, ਸੋ ਲਾਏ ਬਣਾਏ ਪਈ ਆ, ਅੱਠਾਂ ਦਸਾਂ ਦਿਨਾਂ ਦੇ ਵਿੱਚ ਪੂਰੀ ਬਣ ਕੇ ਤਿਆਰ ਹੋ ਜੂਗੀ। ਤੇ ਬਾਕੀ ਅੰਗ ਪੈਰ ਪੂਰੇ ਆ, ਬਹੁਤ ਖੂਬਸੂਰਤ ਚੰਗੀ ਆ। ਲਓ ਵੀ ਇੱਕ ਤੀਸਰੇ ਨੰਬਰ ਤੇ ਦੋਸਤੋ ਕ੍ਰੋਸ ਅੰਗ ਦੇ ਵਿੱਚ ਇੱਕ ਹੋਰ ਤੁਹਾਨੂੰ ਵਹਿੜ ਦਿਖਾ ਦਿੰਨੇ ਆ। ਇਹ ਵੀ ਸਮਾਂ ਲੈਂਦੀ ਆ, ਠੀਕ ਆ ਜੀ। ਇਹ ਵੀ ਗੱਭਣ ਆ, ਤਿਆਰੀ ਵਾਲੀ ਆ ਅੱਗੇ। ਤੇ ਰਵੀ ਇਹਦਾ ਸੂਆ ਕਿੰਨਵਾਂ?
ਦੂਸਰਾ ਭਾਜੀ ਇਹਦਾ।
ਲਓ ਜੀ, ਇਹ ਦੂਜੇ ਸੂਬੇ ਵਾਲੀ ਆ, ਠੀਕ ਆ ਜੀ, ਦੂਜੇ ਸੂਬੇ ਦੇ ਵਿੱਚ ਸੂਗੀ। ਤੇ ਦਿਨ ਇਹਦੇ ਵੀ ਤਕਰੀਬਨ ਬਰਾਬਰ ਜੇ ਮੰਨੀਏ।
ਹਾਂਜੀ ਭਾਜੀ, ਕੋਈ ਪੰਜ ਤਰੀਕ ਤੱਕ ਇਹ ਵੀ
ਲਓ ਜੀ, ਲਓ ਦੋਸਤੋ, ਵੈਸੇ ਦਿਨ ਇਹਦੇ ਤਕਰੀਬਨ ਤੁਸੀਂ ਵੇਖ ਸਕਦੇ ਜੇ ਵੀ ਇਹ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਪੂਰਾ ਤਿਆਰ ਹੋ ਜੂਗੀ ਕਰਮਾਂ ਵਾਲੀ, ਠੀਕ ਹੈ ਜੀ।
ਭਾਜੀ ਇਹ ਬਣ ਲੱਗ ਪਈ, ਇਹ ਦੋ ਚੌਂ ਦਿਨਾਂ 'ਚ ਬਣ ਜਾਣਾ ਇਹਨੇ।
ਹਾਂ, ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਆਪਾਂ ਗੱਲ ਕਰੀਏ ਨਾ ਵੀ ਐਂ ਲੱਗਣਾ ਵੀ ਜਿਵੇਂ ਪਸ਼ੂ ਸੂਣ ਦੀ ਪੂਰੀ ਤਿਆਰੀ ਆ। ਇੱਕ ਹਫ਼ਤੇ ਦਾ ਸਮਾਂ, ਕੋਈ ਸੱਤ ਦਿਨ ਜਿਹੜਾ ਕੋਈ ਦੋਸਤੋ ਬਾਹਲਾ ਲੰਬਾ ਸਮਾਂ ਨਹੀਂਗਾ। ਤੇ ਕੋਈ ਵੀਰ ਹਾਂ ਲਓ ਜੀ, ਥਣਾ ਥੁਣਾ ਦੀ ਵੀ ਪੂਰੀ ਦੋਸਤੋ ਸਾਫ ਸੁਥਰੀ ਆ।
ਕਾਲੀ ਕੂਲੀ ਨਹੀਂ ਪੈਂਦੀ ਭਾਜੀ ਭੋਰਾ ਵੀ।
ਅੱਛਾ ਰਵੀ, ਬਾਕੀ ਤਿੱਪਣ ਤੁੱਪਣ ਆਪਣੀ ਆ ਪੂਰੀ
ਭਾਜੀ ਬਿਲਕੁਲ ਓਕੇ, ਆਪਣੀਆਂ ਓਕੇ ਆ, ਵੀ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ ਜੀ। ਤੇ ਇਹ ਆਪਾਂ ਰਵੀ ਕਿੰਨੇ ਦੀ ਦੇ ਦੇਣੀ ਅੱਜ?
ਭਾਜੀ ਇਹ ਅਠੱਤੀ ਹਜ਼ਾਰ ਦੀ ਦੇ ਦੇਣੀ ਆਪਾਂ।
ਅਠੱਤੀ ਦੀ, ਠੀਕ ਹੈ ਭਰਾ।
ਹਾਂਜੀ ਹਾਂਜੀ
ਲਓ ਵੀ ਇਹ ਅਠੱਤੀ ਹਜ਼ਾਰ ਦੀ ਦੋਸਤੋ ਮਿਲ ਜਾਊਗੀ, ਠੀਕ ਆ ਜੀ। ਸੋ ਤਿਆਰੀ ਵਾਲੀ ਵਹਿੜ ਆ, ਤਕਰੀਬਨ ਦਿਨ ਤੁਹਾਨੂੰ ਦੱਸ ਦਿੱਤੇ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਕਿ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਆ ਜਾਣਾ, ਠੀਕ ਆ ਜੀ। ਸੋ ਵਹਿੰਦੇ ਵਹਿੰਦੇ ਜਿਹੜੀ ਇਹਦੀ ਪੂਰੀ ਤਿਆਰੀ ਹੋ ਜਾਣੀ ਆ, ਲਾਏ ਲੋਏ ਪਈ ਆ। ਸੋ ਚਾਰ ਥਾਣਾ ਵੰਡ ਮੁੰਡਾ ਆਪਸੀ ਥਾਣਾ ਦੀ ਚੰਗੀ ਆ। ਇੱਕ ਵਾਰੀ ਫੇਰ ਆਪਾਂ ਤੁਹਾਨੂੰ ਨੇੜਿਓਂ ਦਿਖਾ ਦਈਏ ਜੀ, ਆਹ ਕਰੋ ਚੈੱਕ, ਠੀਕ ਹੈ ਜੀ।
ਪੂਰਾ ਸਫਾਈ ਵਾਲਾ ਚੱਡਾ ਲੇਵਾ ਦੋਸਤੋ, ਤੇ ਕੋਈ ਭਰਾ ਆਪਣੀ ਵਿਜ਼ਿਟ ਕਰਕੇ ਤਸੱਲੀ ਕਰ ਸਕਦਾ, ਠੀਕ ਹੈ ਜੀ। ਸੋ ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਇਸ ਕਿੱਲੇ ਦੇ ਉੱਪਰੋਂ, ਤਿੰਨੇ ਗੱਭਣ ਤਿਆਰੀ ਵਾਲੀਆਂ ਨੇ, ਠੀਕ ਹੈ ਜੀ। ਸੋ ਜਿਹੜੀ ਇੱਕ ਬਿਲਕੁਲ ਪ੍ਰੋਪਰ ਤਿਆਰੀ ਤੇ ਸੀਗੀ, ਉਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੱਛੀ ਦਿਖਾਈ ਆ, ਬੜੀ ਪਿਆਰੀ ਆ। ਸੋ ਜਰੂਰ ਚਾਹਵਾਨ ਵੀਰ, ਘਰੇਲੂ ਵੀਰ ਜਿਹਨੇ ਘਰੇ ਰੱਖਣੇ ਆ, ਹੱਥ ਪਾ ਸਕਦੇ ਜੇ ਤੁਸੀਂ, ਠੀਕ ਹੈ ਜੀ। ਸੋ ਨਵੀਂ ਵੱਛੀ ਆ, ਕੋਈ ਵੀਰ ਅੱਗੇ ਜਾ ਕੇ ਦੋ ਚਾਰ ਸੂਏ ਪੀਊਗਾ ਦੁੱਧ, ਠੀਕ ਹੈ ਜੀ। ਤੇ ਰਵੀ, ਇਹ ਵੀਰੇ ਆਪਣੇ ਕੋਲ ਅੱਜ ਐਨੀਮਲ ਨੇ ਟੋਟਲ, ਠੀਕ ਹੈ।
ਹਾਂਜੀ ਭਾਜੀ, ਹਾਂਜੀ।
ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਪੰਜਾਹ, ਅਠਾਨਵੇਂ ਇੱਕ ਤਰਤਾਲੀ ਜ਼ੀਰੋ ਚੌਦਾਂ ਪੈਂਤੀ।
ਹਾਂਜੀ, ਤਾਂ ਠੀਕ ਹੈ ਜੀ। ਲਓ ਦੋਸਤੋ, ਦੋਨੋਂ ਨੰਬਰ ਆ ਵੀਰ ਰਵੀ ਦੇ ਕੋਲ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਤੇ ਜਿਹੜੀ ਵੈੜ ਵੀ ਪਸੰਦ ਆਉਂਦੀ ਹੈ ਕਿਸੇ ਖਰੀਦਦਾਰ ਵੀਰ ਨੂੰ, ਉਹਦੀ ਤੁਸੀਂ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਘਰ ਆਣ ਕੇ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਹੈ ਜੀ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।